ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ,
ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ।
ਇਹ ਤਾਂ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ,
ਹਰੀ ਦੇ ਨਾਮ ਦੀਆਂ, ਹਰੀ ਦੇ ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ,
ਜੀ ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ,
ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ,
ਇਹਦੇ ਨਾਮ ਦੀਆਂ ਵਡਿਆਈਆਂ
ਹਰੀ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ।
ਬਹੁੜ ਜਨਮ ਨਹੀਂ ਥਿਆਉਣਾ ਕਰ ਲੋ ਬੇਨਤੀਆਂ, ਹੀਰਾ ਜਨਮ ਨਹੀਂ ਥਿਆਉਣਾ ਕਰ ਲੋ ਬੇਨਤੀਆਂ, ਹੀਰਾ ਜਨਮ ਨਹੀਂ। ਜੀ ਹੀਰਾ ਜਨਮ ਨਹੀਂ ਥਿਆਉਣਾ ਕਰ ਲੋ ਬੇਨਤੀਆਂ, ਬਾਰ ਬਾਰ ਨਹੀਂ ਆਉਣਾ ਕਰ ਲੋ ਬੇਨਤੀਆਂ, ਹੀਰਾ ਜਨਮ ਨਹੀਂ ਥਿਆਉਣਾ ਕਰ ਲੋ।
ਹੀਰਾ ਜਨਮ ਨਹੀਂ ਥਿਆਉਣਾ, ਹੀਰਾ ਜਨਮ ਨਹੀਂ ਥਿਆਉਣਾ, ਹੀਰਾ ਜਨਮ ਨਹੀਂ ਥਿਆਉਣਾ, ਹੀਰਾ ਜਨਮ ਨਹੀਂ ਥਿਆਉਣਾ, ਉਹ ਹੀਰਾ ਜਨਮ ਨਹੀਂ। ਹੀਰਾ ਜਨਮ ਨਹੀਂ ਥਿਆਉਣਾ, ਹੀਰਾ ਜਨਮ ਨਹੀਂ ਥਿਆਉਣਾ, ਹੀਰਾ ਜਨਮ ਨਹੀਂ ਥਿਆਉਣਾ, ਹੀਰਾ ਜਨਮ ਨਹੀਂ ਥਿਆਉਣਾ। ਓ ਹੀਰਾ, ਹੀਰਾ ਜਨਮ ਨਹੀਂ, ਓ ਹੀਰਾ ਜਨਮ ਨਹੀਂ ਥਿਆਉਣਾ, ਇਹ ਹੀਰਾ ਜਨਮ ਨਹੀਂ ਥਿਆਉਣਾ, ਕਰ ਲੋ ਬੇਨਤੀਆਂ। ਹੀਰਾ ਜਨਮ ਨਹੀਂ ਥਿਆਉਣਾ, ਕਰ ਲੋ ਬੇਨਤੀਆਂ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦਾ ਇਤਿਹਾਸ। ਪੰਜਾਬ ਦੇ ਇਤਿਹਾਸ ਵਿੱਚ ਗੁਰੂ ਕੀ ਨਗਰੀ ਤਰਨਤਾਰਨ ਜ਼ਿਲ੍ਹਾ ਤਰਨਤਾਰਨ ਇੱਕ ਵਿਸ਼ੇਸ਼ ਥਾਂ ਹੈ। ਇਹ ਨਗਰੀ ਜੋ ਦੁੱਖ ਨਿਵਾਰਨ ਦੇ ਨਾਮ ਨਾਲ ਪ੍ਰਸਿੱਧ ਹੈ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਿਤੀ 17 ਵਿਸਾਖ ਸੰਮਤ 1647 ਬਿਕਰਮੀ ਨੂੰ ਪਹਿਲਾਂ ਸਰੋਵਰ ਖੁਦਵਾ ਕੇ ਫਿਰ ਸੰਮਤ 1653 ਬਿਕਰਮੀ ਨੂੰ ਵਿੱਚ ਨਗਰ ਦੀ ਨੀਂਹ ਰੱਖ ਕੇ ਆਬਾਦ ਕੀਤਾ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਹ ਨਵਾਂ ਨਗਰ ਦੇ ਸਰੋਵਰ ਬਣਾਉਣ ਦੀ ਲੋੜ ਕਿਉਂ ਪਈ, ਜਦੋਂ ਕਿ ਇੱਥੇ ਉੱਤਰ ਵੱਲ 12-13 ਮੀਲ ਦੇ ਫਾਸਲੇ ਦੇ ਪਰ ਗੁਰੂ ਦਾ ਚੱਕ ਅੰਮ੍ਰਿਤਸਰ ਸਿੱਖੀ ਪ੍ਰਚਾਰ ਦਾ ਨਵਾਂ ਕੇਂਦਰ ਬਣ ਚੁੱਕਾ ਸੀ। ਇਸ ਸੰਬੰਧ ਵਿੱਚ ਉੱਤਰ ਵਜੋਂ ਕੁਝ ਸਿਧਾਂਤਕ ਗੱਲਾਂ ਜੋ ਸਿੱਖ ਸਿਧਾਂਤ ਨਾਲ ਬੜਾ ਗਹਿਰਾ ਸੰਬੰਧ ਰੱਖਦੀਆਂ ਹਨ, ਜਰਾ ਸੋਚਣ ਤੇ ਵਿਚਾਰਨ ਯੋਗ ਹੈ। ਤਰਨ ਤਾਰਨ ਦਾ ਮੁੱਢ।
ਸੰਨ 1644 ਬਿਕਰਮੀ ਵਿੱਚ ਜਦ ਅਜੇ ਗੁਰੂ ਕੇ ਚੱਕ ਦੀ ਆਬਾਦੀ ਤਾਮੀਰ ਹੋ ਰਹੀ ਸੀ ਤਾਂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸਿੱਖੀ ਪ੍ਰਚਾਰ ਦੀ ਲੋੜ ਤੇ ਖਾਸ ਅਹਿਮੀਅਤ ਨੂੰ ਮੁੱਖ ਰੱਖ ਕੇ ਇੱਕ ਹੋਰ ਨਵਾਂ ਕੇਂਦਰ ਅੰਮ੍ਰਿਤਸਰ ਦੇ ਨੇੜੇ ਦਿੱਲੀ ਤੋਂ ਗੋਇੰਦਵਾਲ ਜਾ ਕੇ ਹੋ ਕੇ ਲਾਹੌਰ ਜਾਣ ਵਾਲੀ ਸੜਕ ਪਰ ਕਾਇਮ ਕਰਨ ਦੀ ਤਜਵੀਜ਼ ਸੋਚੀ, ਤਾਂ ਕਿ ਬਹੁਤੇ ਰਾਜ ਕਰਮਚਾਰੀ ਤੇ ਜਨਤਾ ਦੇ ਲੋਕ ਜੋ ਗੁਰਸਿੱਖੀ ਨਾਲ ਦਿਲੀ ਸਰਧਾ ਭਾਵ ਰੱਖਦੇ ਹਨ ਕਰਨ। ਇਸ ਦਾ ਸਭ ਤੋਂ ਵੱਡਾ ਇਹੋ ਸੀ ਕਾਰਨ, ਇਹਦਾ ਸਭ ਤੋਂ ਵੱਡਾ ਇਹੋ ਸੀ। ਉਸ ਸਮੇਂ ਬਾਦਸ਼ਾਹ ਤੇ ਉਸਦੇ ਲਾਓ ਲਸ਼ਕਰ ਦੀ ਆਵਾਜਾਈ ਹਮੇਸ਼ਾ ਦਿੱਲੀਓਂ ਲਾਹੌਰ ਤੋਂ, ਲਾਹੌਰੋਂ ਦਿੱਲੀ ਸਿੱਧੇ ਇਸੇ ਰਸਤੇ ਰਾਹੀਂ ਹੁੰਦੀ ਸੀ ਤੇ ਸਾਰੇ ਦੇਸ਼ ਵਿਦੇਸ਼ੀ ਯਾਤਰੂ ਇਸੇ ਰਸਤੇ ਹੋ ਕੇ ਲੰਘਦੇ ਸਨ। ਉਹਨਾਂ ਦੇ ਨਾਲ ਹੀ ਗੁਰੂ ਜੀ ਦੇ ਸਿੱਖਾਂ ਦਾ ਪ੍ਰਚਾਰ ਕੇਵਲ ਪੰਜਾਬ ਦੇ ਪੇਂਡੂ ਹਲਕਿਆਂ ਤੱਕ ਸੀਮਿਤ ਰੱਖਣਾ ਕੁਦਰਤੀ ਤੌਰ ਤੇ ਨਿਆਂ ਸੰਗਤ ਵੀ ਨਹੀਂ ਸੀ। ਇਸ ਪ੍ਰਚਾਰ ਦੇ ਨਾਲ ਹੀ ਸਿੱਖਾਂ ਵਾਸਤੇ ਉਹਨਾਂ ਦੀ ਪਜਵਾ ਲਈ ਦੇਸ਼ ਵਿਦੇਸ਼ ਵਿਆਪੀ ਵਪਾਰ ਦਾ ਰਾਹ ਖੋਲ੍ਹਣਾ ਹੋਰ ਵੀ ਜ਼ਰੂਰੀ ਸੀ। ਸਰੋਵਰ ਸ੍ਰੀ ਤਰਨਤਾਰਨ। ਇਹ ਪਵਿੱਤਰ ਸਰੋਵਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਖਾਰਾ ਤੇ ਪਲਾਸੋਰ ਪਿੰਡਾਂ ਦੀ ਜ਼ਮੀਨ 1,57,000 ਰੁਪਏ ਨੂੰ ਨਗਦ ਖਰੀਦ ਕੇ 17 ਵਿਸਾਖ ਸੰਮਤ 1647 ਨੂੰ ਖੁਦਵਾਇਆ ਸੀ। ਸੰਮਤ 1653 ਵਿੱਚ ਗੁਰੂ ਜੀ ਨੇ ਤਾਲ ਪੱਕਾ ਕਰਨ ਹਿੱਤ ਆਵੇ ਲਗਵਾਏ, ਪਰੰਤੂ ਇਸ ਕੰਮ 'ਚ ਜ਼ਾਲਮ ਅਮੀਰ ਦੀਨ ਸਰਾਏ ਨੂਰ ਦੀ ਵਾਲ ਨੇ ਰੁਕਾਵਟਾਂ ਪਾਈਆਂ ਅਤੇ ਇੱਟਾਂ ਚੁਰਾ ਲਈਆਂ। ਸੰਮਤ 1823 ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਤਾਲ ਦੇ ਦੋ ਪਾਸੇ ਪੱਕੇ ਕਰਵਾਏ, ਬਾਕੀ ਦੋ ਪਾਸੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਕਾਰਕੁਨ ਮੋਤੀ ਦੇ ਰਾਹੀਂ ਪੱਕੇ ਕਰਵਾਏ। ਇਹ ਸਰੋਵਰ ਦੀ ਪਰਿਕਰਮਾ ਪੱਕੀ ਕਰਵਾਉਣ ਦੀ ਸੇਵਾ ਕੰਵਰ ਨੌਨਿਹਾਲ ਸਿੰਘ ਨੇ ਕੀਤੀ, ਜੋ ਮਹਾਰਾਜਾ ਰਣਜੀਤ ਸਿੰਘ ਦਾ ਪੁੱਤ ਸੀ, ਪੋਤਰਾ ਸੀ, ਪੋਤਰਾ। ਹਾਂ, ਇਹ ਦੇਖੋ ਖਾਲਸਾ ਰਾਜ ਦੇ ਵਿੱਚ ਫਿਰ ਇਹ ਦੁਬਾਰੇ ਜਿਹੜਾ ਸਰੋਵਰ ਆ ਇਹ ਹੋਇਆ। ਪਹਿਲਾਂ ਇਹਨਾਂ ਨੇ ਪੱਕਾ ਨਹੀਂ ਹੋਣ ਦਿੱਤਾ ਜਿਹੜਾ ਜ਼ਾਲਮ ਸੀ ਅਮੀਰ ਦੀਨ ਸਰਾਂ ਨੇ। ਜੱਸਾ ਸਿੰਘ ਰਾਮਗੜ੍ਹੀਆ ਤੋਂ ਪਹਿਲਾਂ ਹੋਏ ਨੇ, ਫਿਰ ਉਹ ਤੋਂ ਬਾਅਦ ਉਹ ਮਹਾਰਾਜਾ ਰਣਜੀਤ ਸਿੰਘ ਤੇ ਕੰਵਰ ਨੌ ਨਿਹਾਲ ਸਿੰਘ ਨੇ ਸੇਵਾਵਾਂ ਕੀਤੀਆਂ ਨੇ। ਇਹ ਉਹੀ ਨਹੀਂ ਸਾਰਾ ਹੋਇਆ, ਮਹਾਰਾਜ ਨੇ ਬਹੁਤ ਕੁਰਬਾਨੀਆਂ ਕੀਤੀਆਂ ਤੇ ਇਹ ਆਪਣਾ ਜਿਹੜਾ ਮਹਾਰਾਜ ਨੇ ਸਿੱਖੀ ਦਾ ਕੇਂਦਰ ਇਹ ਵੀ ਬਣਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵੇ ਰਾਵੀ ਦਿਆ ਪਾਣੀਆਂ ਤੂੰ ਠੋਕਰਾਂ ਨਾ ਮਾਰ ਵੇ, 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 ਰਾਵੀ ਦਿਆ ਪਾਣੀਆਂ ਤੂੰ। ਗੁਰਾਂ ਦੇ ਸਰੀਰ ਉੱਤੇ।